Bhalla ਸਾਹਿਬ ਅਲਵਿਦਾ ਕਹਿ ਗਏ। ਭੱਲਾ ਸਾਹਿਬ ਉਹ ਕਲਾਕਾਰ ਸੀ ਜਿਹੜੇ ਬਹੁਤ ਛੋਟੇ ਲੈਵਲ ਤੋਂ ਉੱਠੇ ਸੀ ਤੇ ਛੋਟੀਆਂ-ਛੋਟੀਆਂ ਸਕਿੱਟਾਂ ਤੋਂ। ਫਿਰ ਆ ਜਿਹੜਾ ਦਸਾਂ ਪੰਦਰਾਂ ਸਾਲਾਂ ਦਾ ਸਿਨੇਮਾ ਜਿਹੜਾ ਆ ਨਾ, ਆ ਸਿੰਗਰਾਂ ਜਿਹਾਂ ਦਾ ਸਿਨੇਮਾ, ਇਹ ਭੱਲਾ ਸਾਹਿਬ ਜੀ ਦੇ ਸਿਰ ਤੇ ਹੀ ਚੱਲਿਆ ਸੀ। ਕਹਿੰਦਾ ਵੀ ਭੱਲਾ ਸਾਹਿਬ ਨੂੰ ਡਾਇਲੌਗ ਨਹੀਂ ਦਿੱਤੇ ਜਾਂਦੇ ਸੀ, ਆਪਣੇ ਕੋਲੋਂ ਹੀ ਡਾਇਲੌਗ ਬੋਲਦੇ ਹੁੰਦੇ ਸੀ। ਤੇ ਬਾਕੀ ਜਿਹੜੇ ਆ ਹੀਰੋ ਹੂਰੋ ਜਿਹੇ ਸਿੰਗਰ ਜਿਹੇ, ਉਦਾਂ ਹੀ ਸਟੈਚੂ ਬਣ ਕੇ ਪਾਸੇ ਖੜੇ ਹੁੰਦੇ ਸੀ। ਤੇ ਬਹੁਤ ਲੋਕ, ਮਤਲਬ ਮੈਂ ਦੇਖਿਆ, ਫਿਲਮ ਵੇਖਣ ਜਾਂਦੇ ਸੀ ਤੇ ਸਿਰਫ ਇਸੇ ਵਾਸਤੇ ਜਾਂਦੇ ਸੀ, ਭੱਲਾ ਸਾਹਿਬ ਨੂੰ ਵੇਖਣ ਵਾਸਤੇ। ਆਪਣਾ ਸਟੈਂਡਰਡ ਰੱਖਿਆ ਭੱਲਾ ਸਾਹਿਬ ਜੀ ਨੇ, ਕਦੇ ਗਲਤ ਬਿਆਨਬਾਜ਼ੀ ਨਹੀਂ ਕੀਤੀ, ਕਦੇ ਕੋਈ ਗੇਮ ਨਹੀਂ ਕੀਤੀ, ਕਦੇ ਆਪਣੀ ਫਿਲਮ ਚਲਾਉਣ ਵਾਸਤੇ ਗੁਰਦੁਆਰਿਆਂ 'ਚ ਮੱਥੇ ਨਹੀਂ ਟੇਕੇ। ਅੱਗੋਂ ਪਿੱਛੋਂ ਦੇ ਜਿੰਨੇ ਨਚਾਰ ਆ, ਇਹ ਕਦੀ ਗੁਰਦੁਆਰੇ ਜਾਂਦੇ ਨਹੀਂ। ਜਦੋਂ ਇਹਨਾਂ ਦੀ ਫਿਲਮ ਆਉਣੀ ਹੁੰਦੀ, ਉਦੋਂ ਇਹਨਾਂ ਗੁਰਦੁਆਰਿਆਂ 'ਚ ਜਾ ਕੇ ਮੱਥੇ ਟੇਕਣੇ ਹੁੰਦੇ ਆ। ਪਰ ਭੱਲਾ ਸਾਹਿਬ ਕਦੀ ਇਹੋ ਜਿਹਾ ਨਹੀਂ ਉਹਨਾਂ ਨੇ ਕੀਤਾ ਤੇ ਲੋਕਾਂ ਵਾਸਤੇ ਉਹਨਾਂ ਨੇ ਆਪਣੀ ਕਮੇਡੀ ਰਾਹੀਂ ਅੱਖਾਂ ਖੋਲ੍ਹੀਆਂ। ਵੱਡੇ ਵੱਡੇ ਲੀਡਰਾਂ ਨੂੰ ਵੀ ਟਾਰਗੇਟ ਕੀਤਾ, ਉਹਨਾਂ ਨੂੰ ਲੀਡਰਾਂ ਨੇ ਫਿਰ ਤੰਗ ਵੀ ਕੀਤਾ। ਹਾਂਜੀ, ਉਹ ਗਏ ਆ ਤੇ ਬਹੁਤ ਲੋਕਾਂ ਦੀਆਂ ਅੱਖਾਂ ਨਮ ਹੋਈਆਂ ਆ, ਬਹੁਤ ਲੋਕਾਂ ਦੀਆਂ ਅੱਖਾਂ, ਹਸਾਇਆ ਉਹਨਾਂ ਨੇ ਲੋਕਾਂ ਨੂੰ। ਪੰਜਾਬ ਦੇ ਲੋਕ ਜ਼ਿਆਦਾ ਖੁਸ਼ ਰਹਿਣਾ ਚਾਹੁੰਦੇ ਆ, ਜ਼ਿਆਦਾ ਹੱਸਣਾ ਚਾਹੁੰਦੇ ਆ ਤੇ ਉਹਨਾਂ ਨੇ ਹਸਾਇਆ। ਜੇ ਭੱਲਾ ਨਾਮ ਸਾਹਿਬ ਨਾ ਹੁੰਦੇ ਤੇ ਸ਼ਾਇਦ ਇਹ ਸਿਨੇਮਾ ਖੜਾ ਹੀ ਨਾ ਹੋ ਪਾਉਂਦਾ। ਭੱਲਾ ਸਾਹਿਬ ਜੀ ਦੀ ਵਜ੍ਹਾ ਨਾਲ ਹੀ ਇਹ ਸਿਨੇਮਾ ਖੜਾ ਹੋਇਆ। ਦੱਸਦੇ ਆ ਵੀ ਹੀਰੋ ਹੂਰੋ ਸਾਈਡ ਤੇ ਖੜੇ ਹੁੰਦੇ ਸੀ। ਇਹ ਸਿੰਗਰ ਜਿਹਾ ਕਰਦੇ ਕੀ ਆ ਵੀ ਇਹਨਾਂ ਪ੍ਰੋਡਿਊਸਰ ਲੱਭ ਕੇ ਲਿਆਉਣਾ ਹੁੰਦਾ ਤੇ ਆਪ ਹੀਰੋ ਹੋਣਾ ਹੁੰਦਾ ਆ, ਤੇ ਫਿਲਮ ਕਿਵੇਂ ਚਲਾਉਣੀ ਹੁੰਦੀ, ਉਹ ਕਮੇਡੀਅਨਾਂ ਨੇ ਚਲਾਉਣੀ ਹੁੰਦੀ ਆ। ਤੇ ਕਮੇਡੀਅਨਾਂ ਵਿੱਚੋਂ ਪੰਜਾਬ ਵਿੱਚ ਮੁੱਖ ਕੌਣ ਸੀ? ਭੱਲਾ ਸਾਹਿਬ। ਕਦੀ ਉਹ ਆਪਣੀ ਫਿਲਮ ਦੀਆਂ ਪ੍ਰਮੋਸ਼ਨਾਂ ਨਹੀਂ ਕਰਦੇ ਸੀ ਵੀ ਥਾਂ ਥਾਂ ਜਾ ਕੇ ਲੋਕਾਂ ਦੀਆਂ ਮਿੰਨਤਾਂ ਕਰੋ ਵੀ ਸਾਡੀ ਫਿਲਮ ਵੇਖੋ। ਆ ਹੁਣ ਜੇ ਇੱਕ ਫਿਲਮ ਆਈ ਸੀ ਕਿਹੜੀ, ਐਮੀ ਵਿਰਕ ਦੀ, ਉਹ ਦੋ ਕੁੜੀਆਂ ਉਹ ਜਿਵੇਂ ਕੰਜਰੀਆਂ ਨੱਚਦੀਆਂ, ਉਹ ਥਾਂ ਥਾਂ ਨਚਾ ਛੱਡੀਆਂ ਇਹਨਾਂ ਨੇ, ਥਾਂ ਥਾਂ ਸੌਂਕਣਾ ਸੌਂਕਣਾ ਥਾਂ ਥਾਂ ਨਚਾ ਛੱਡੀਆਂ। ਆ ਹੁਣ ਇੱਕ ਫਿਲਮ ਆਈ ਸੀ ਫੱਫੇ ਕੁੱਟਣੀਆਂ, ਤੇ ਉਹਦਾ ਉਹ ਜਿਹੜਾ ਡਾਇਰੈਕਟਰ ਜਿਹਾ ਉਹ ਰੋਈ ਜਾਂਦਾ ਵੀ ਤੂੰ ਰੋਣ ਡਿਆ, ਤੂੰ ਐਡਾ ਕਿਹੜਾ ਮਹਾਨ ਕੰਮ ਕਰਤਾ ਵੀ ਤੂੰ ਕ੍ਰਾਂਤੀ ਲੈ ਆਂਦੀ ਪੰਜਾਬ 'ਚ ਨਸ਼ਿਆਂ ਖਿਲਾਫ ਤੇ ਤੈਨੂੰ ਸਰਕਾਰ ਨੇ ਜੇਲ੍ਹ 'ਚ ਸੁੱਟਿਆ ਜਾਂ ਵੱਡੇ ਲੋਕਾਂ ਨੇ ਤੰਗ ਕੀਤਾ ਤੇ ਤੂੰ ਤਾਂ ਰੋਣ ਡਿਆ ਆ। ਵਿਖਾਇਆ ਤਾਂ ਤੂੰ ਉਹ ਨਚਾਰਖਾਨਾ ਭੰਡਖਾਨਾ ਹੀ ਆ ਜਿਹੜਾ ਪੰਜਾਬ 'ਚ ਹੈ ਹੀ ਨਹੀਂ। ਪਤਾ ਨਹੀਂ ਕਿਹੜਾ ਪੰਜਾਬ ਇਹਨਾਂ ਪਿਛਲੇ ਪੰਦਰਾਂ ਸਾਲਾਂ 'ਚ ਇਹਨਾਂ ਨਚਾਰਾਂ ਭੰਡਾਂ ਨੇ ਵਿਖਾਇਆ। ਮੈਂ ਤੇ ਉਹ ਪੰਜਾਬ ਕਿਤੇ ਵੇਖਿਆ ਨਹੀਂ। ਪੰਜਾਬ ਵਿੱਚ ਤੇ ਸਾਡੀ ਨੌਜਵਾਨ ਪੀੜ੍ਹੀ ਕੰਮ ਲੱਭਦੀ ਫਿਰਦੀ, ਜੇ ਕਿਤੇ ਚਪੜਾਸੀ ਦੀ ਕੋਈ ਵੈਕੈਂਸੀ ਆ ਜਾਂਦੀ ਆ ਤੇ ਉੱਥੇ ਭਾਈ ਐਮ ਏ ਤੋਂ ਕਿੱਡੀਆਂ ਕਿੱਡੀਆਂ ਡਿਗਰੀਆਂ ਵਾਲੇ ਵਿਚਾਰੇ ਭੀੜ ਇਕੱਠੀ ਕਰਕੇ ਖੜੇ ਹੋ ਜਾਂਦੇ ਆ। ਨਸ਼ੇੜੀ ਹੋ ਚੁੱਕੀ ਸਾਡੀ ਕੌਮ ਯਾਰ, ਕੀ ਦੱਸਾਂ।
ਇਹ ਨਚਾਰ ਭੰਡ ਤੇ ਇੰਨੇ ਗਰਕ ਗਏ, ਇੰਨੇ ਗਰਕ ਗਏ ਵੀ ਭੱਲਾ ਸਾਹਿਬ ਦੀ ਹਾਲੇ ਅਰਥੀ ਨਹੀਂ ਉੱਠੀ, ਦੋਵਾਂ ਚੌਹਾਂ ਘੰਟਿਆਂ ਬਾਅਦ ਹੀ ਇਹਨਾਂ ਐਵਾਰਡ ਫੰਕਸ਼ਨ ਰੱਖਤਾ। ਐਡੇ ਗਿਰੇ ਹੋਏ ਆ ਇਹ ਨਚਾਰ ਭੰਡ, ਐਡੇ ਬੇਗੈਰਤ ਆ, ਐਡੇ ਬੇਗੈਰਤ ਲੋਕ ਆ ਜਿਨ੍ਹਾਂ ਦਾ ਕੋਈ ਹਿਸਾਬ ਹੀ ਨਹੀਂ। ਬਹੁਤ ਗਿਰੇ ਹੋਏ ਲੋਕ ਆ ਇਹ, ਬਹੁਤ ਗਿਰੇ ਹੋਏ ਨੀਚ ਲੋਕ, ਨੀਚ ਲੋਕ ਯਾਰ। ਸ਼ਰਮ ਵਾਲੀ ਗੱਲ ਆ, ਸ਼ਰਮ ਵਾਲੀ ਗੱਲ ਆ। ਹਾਂਜੀ, ਧੀਆਂ ਸਾਡੀਆਂ ਨੂੰ ਕੀ ਕੁਝ ਕਰਨਾ ਪੈ ਰਿਹਾ, ਉਹ ਕੋਈ ਤੁਹਾਨੂੰ ਪਤਾ ਹੀ ਆ, ਦੱਸਣ ਦੀ ਵਾਰ-ਵਾਰ ਲੋੜ ਨਹੀਂ ਹੈਗੀ। ਕਿ ਕਿਹੜਾ ਤੁਸੀਂ ਕੰਜਰੋ ਸਿਨੇਮਾ ਵਿਖਾਇਆ? ਤੁਸੀਂ ਤਾਂ ਕਰੋੜਾਂ ਰੁਪਏ ਕਮਾ ਲਏ ਨਾ, ਪਰ ਮੈਂ ਚਾਹੁੰਦਾ ਪੰਜਾਬ ਦੇ ਲੋਕੋ ਵੀ ਇਹ ਜਿੰਨੇ ਨਚਾਰ ਭੰਡਾਂ ਨੇ ਪਿਛਲੇ ਪੰਦਰਾਂ ਸਾਲਾਂ ਤੋਂ ਗੰਦ ਪਾਇਆ ਨਾ, ਇਹਨਾਂ ਦੇ ਜੁੱਤੀਆਂ ਵੱਜਣੀਆਂ ਚਾਹੀਦੀਆਂ ਆ। ਇਹਨਾਂ ਯਾਰ ਮੇਨ ਮੁੱਦਿਆਂ ਤੋਂ ਤੁਸੀਂ ਭਟਕਾਇਆ ਕਿਉਂ? ਤੁਸੀਂ ਨਚਾਰੋ ਇੱਕ ਪਹਿਲੋਂ, ਹੁਣ ਤਾਂ ਨਹੀਂ, ਪਹਿਲੋਂ ਜਦੋਂ ਵਿਆਹ ਸ਼ਾਦੀ ਹੁੰਦੀ ਤੇ ਭੰਡ ਆਉਂਦੇ ਹੁੰਦੇ ਸੀ। ਉਹ ਵਿਆਹ ਜਦੋਂ ਬਰਾਤ ਰੋਟੀ ਰਾਟੀ ਖਾ ਲੈਂਦੀ ਸੀ, ਚਾਹ ਚੂਹ ਪੀ ਲੈਂਦੀ ਸੀ, ਤੇ ਫਿਰ ਉਹ ਭੰਡ ਆ ਕੇ ਐਂਟਰਟੇਨ ਕਰਦੇ ਸੀ। ਪਰ ਇਹ ਤਾਂ ਖੱਚਾਂ ਉਹਨਾਂ ਤੋਂ ਵੀ ਕਈ ਗੁਣਾ, ਚਲੋ ਉਹ ਤਾਂ ਵਿਚਾਰੇ ਰੋਜੀ ਰੋਟੀ, ਇਹਨਾਂ ਖੱਚਾਂ ਨੇ ਤੇ ਪੰਜਾਬ ਦੇ ਕਲਚਰ ਦਾ ਹੀ ਬੇੜਾ ਗਰਕ ਕਰਤਾ। ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ। ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਕੀ ਕੀ ਦੱਸਾਂ, ਕੀ ਕੀ। ਇੱਕ ਉਹ ਕਿਹੜੀ ਨਵੀਂ ਉਹ ਆਈ ਆ ਬੀਬੀ, ਰਾਤੀਂ ਭਾਬੀ ਬੰਦਾ ਠੋਕ ਗਈ, ਤੇ ਉੱਥੇ ਪੰਜ ਹਜ਼ਾਰ ਬੰਦਾ ਉਹਨੂੰ ਸੁਣਨ ਡਿਆ। ਇਹੋ ਹੀ ਯਾਰ ਉਹ ਭੰਡ ਵੀ ਜਿਹੜੀਆਂ ਗੱਲਾਂ ਕਹਿੰਦੇ ਸੀ, ਇਸ ਤੋਂ ਚੰਗੀਆਂ ਹੁੰਦੀਆਂ ਸੀ। ਤੇ ਇਹੋ ਹੀ ਕਿਤੇ ਉੱਨੀ ਸੌ ਸੱਤਰ ਵਿੱਚ ਇਹੋ ਜਿਹੀ ਕਿਤੇ ਬਕਵਾਸ ਕਰਦੀ ਹੁੰਦੀ ਤੇ ਉੱਥੇ ਹੀ ਲੋਕਾਂ ਨੇ ਛਿੱਤਰ ਲਾਹ ਲੈਣਾ ਸੀ, ਹੈ ਨਾ? ਤੇ ਵੀਰੋ, ਪੰਜਾਬੀ ਆ, ਦੁੱਖ ਹੁੰਦਾ ਆ। ਰੱਬ ਕਰੇ ਇਹ ਜਿੰਨਾ ਇਹ ਕੰਜਰਾਂ ਦਾ ਸਿਨੇਮਾ ਆਇਆ, ਹੁਣ ਇਹ ਕੰਜਰਾਂ ਦਾ ਸਿਨੇਮਾ ਇਹਦਾ ਪੈਕਅਪ ਆ, ਹੁਣ ਚੰਗਾ ਸਿਨੇਮਾ ਆਵੇ ਯਾਰ, ਚੰਗਾ ਸਿਨੇਮਾ ਆਵੇ, ਲੋਕ ਚੰਗੇ ਪਾਸੇ ਲੱਗਣ। ਸਾਡਾ ਬਹੁਤ ਬੇੜਾ ਗਰਕ ਹੋ ਗਿਆ ਆ ਯਾਰ। ਜਿਸ ਕੌਮ ਦੀ ਲੜਕੀ ਨੂੰ ਆਪਣਾ ਸਰੀਰ ਵੇਚਣਾ ਪੈ ਜਾਏ, ਉਸ ਤੋਂ ਵੱਧ ਬੇੜਾ ਗਰਕ ਕੀ? ਜਿਸ ਕੌਮ ਦੀ ਇੱਕ ਲੜਕੀ ਆਪਣੀ ਵੀਡੀਓ ਫਿਲਮ ਬਣਾ ਕੇ ਵਾਇਰਲ ਕਰ ਦੇ ਤੇ ਉਹ ਸਟਾਰ ਬਣ ਜਾਏ, ਲੋਕੀ ਉਹਨਾਂ ਫੋਟੋਆਂ ਖਿਚਾਉਣ ਕੁੱਲੜ ਪੀਜੇ ਤੇ ਆ ਜਿਹੜੀ ਹੁਣ ਹੋਈ ਆ, ਤੇ ਇਸ ਤੋਂ ਵੀਰੇ ਵੱਧ ਬੇਗੈਰਤੀ ਕੀ ਹੋਣੀ ਆ? ਧੰਨਵਾਦ ਵੀਰੋ, ਧੰਨਵਾਦ।